ਅੱਜ ਕੱਲ੍ਹ ਦਿਖਾਵੇ ਦਾ ਦੌਰ ਚੱਲ ਰਿਹਾ ਹੈ, ਇਸ ਲਈ ਲੋਕ ਖੁਸ਼ ਹੋਣ ਦੀ ਬਜਾਏ ਆਪਣੀ ਖੁਸ਼ੀ ਦਿਖਾਉਣ ਵਿੱਚ ਲੱਗੇ ਹੋਏ ਨੇ। ਤੁਹਾਡੀ ਪਿੱਠ ਪਿੱਛੇ ਕੌਣ ਕੀ ਬੋਲਦਾ ਹੈ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਤੁਹਾਡੇ ਸਾਹਮਣੇ ਕੋਈ ਮੂੰਹ ਨਾ ਖੋਲ੍ਹੇ, ਬਸ ਇੰਨਾ ਹੀ ਕਾਫੀ ਹੈ। ਝੂਠੀ ਸ਼ਾਨ ਦੇ ਪਰਿੰਦੇ ਹੀ ਜ਼ਿਆਦਾ ਫੜਫੜਾਉਂਦੇ ਨੇ। ਬਾਜ਼ ਦੀ ਉਡਾਰੀ ਵਿੱਚ ਕਦੇ ਆਵਾਜ਼ ਨਹੀਂ ਹੁੰਦੀ। ਮੈਨੂੰ ਪਰਖਣ ਤੋਂ ਬਿਹਤਰ ਹੈ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ। ਝੂਠੀ ਮੁਸਕਰਾਹਟ, ਝੂਠਾ ਦਿਖਾਵਾ ਕਦੇ ਵੀ ਬਹੁਤਾ ਚਿਰ ਸਾਥ ਨਹੀਂ ਦਿੰਦੇ। ਜੇਕਰ ਅਸੀਂ ਦਿਲ ਤੋਂ ਇਹ ਭਾਵਨਾ ਨਹੀਂ ਰੱਖਦੇ ਤਾਂ ਲੋਕ ਬੜੀ ਆਸਾਨੀ ਨਾਲ ਮਹਿਸੂਸ ਕਰ ਲੈਂਦੇ ਨੇ। ਕਹਿਣ ਦਾ ਮਕਸਦ ਇਹੀ ਹੈ ਕਿ ਅਸਲੀਅਤ ਦਾ ਹੋਣਾ ਦਿਖਾਵੇ ਨਾਲੋਂ ਜ਼ਿਆਦਾ ਜ਼ਰੂਰੀ ਹੈ। ਜਦੋਂ ਜਦੋਂ ਵੀ ਮਹਿਸੂਸ ਹੋਇਆ ਕਿ ਮੈਂ ਤੇਰੇ ਲਈ ਖਾਸ ਹਾਂ, ਤਾਂ ਤੇਰੀ ਬੇਰੁਖੀ ਨੇ ਇਹ ਸਮਝਾ ਦਿੱਤਾ ਕਿ ਮੈਂ ਝੂਠੀ ਆਸ ਵਿੱਚ ਹਾਂ। ਪਤਾ ਨਹੀਂ ਕਿਉਂ ਲੋਕ ਸੱਚ ਸੁਣਨ ਤੋਂ ਕੰਨੀਂ ਕਤਰਾਉਂਦੇ ਨੇ। ਸਿਫਤ ਭਾਵੇਂ ਝੂਠੀ ਹੀ ਹੋਵੇ, ਸੁਣ ਕੇ ਖੂਬ ਮੁਸਕਰਾਉਂਦੇ ਨੇ। ਕਿਸੇ ਦਾ ਦਿਲ ਦੁਖਾਉਣ ਤੋਂ ਪਹਿਲਾਂ ਇੱਕ ਗੱਲ ਯਾਦ ਰੱਖਿਓ ਕਿ ਇੱਕ ਦਿਲ ਤੁਹਾਡੇ ਕੋਲ ਵੀ ਹੈ। ਹਾਸੇ ਝੂਠੇ ਹੀ ਹੁੰਦੇ ਨੇ ਜਨਾਬ। ਕਿਸੇ ਨੂੰ ਦੇਖਣ ਦੀ ਬਜਾਏ ਉਸ ਨੂੰ ਸਮਝਣਾ ਸਿੱਖ ਲਓ। ਇਸੇ ਲਈ ਕਿਤਾਬ ਨੂੰ ਪਸੰਦ ਕਰਦੀ ਹਾਂ ਮੈਂ। ਉਹ ਟੁੱਟ ਕੇ ਬਿਖਰਨਾ ਪਸੰਦ ਕਰਦੀ ਹੈ, ਪਰ ਆਪਣੇ ਲਫ਼ਜ਼ ਕਦੇ ਨਹੀਂ ਬਦਲਦੀ। ਐਨੇ ਪਿਆਰ ਨਾਲ ਚਾਹਿਆ ਜਾਵੇ ਤਾਂ ਪੱਥਰ ਵੀ ਸਾਡੇ ਆਪਣੇ ਹੋ ਜਾਂਦੇ ਨੇ। ਪਤਾ ਨਹੀਂ ਇਹ ਮਿੱਟੀ ਦੇ ਇਨਸਾਨ ਇੰਨੇ ਹੰਕਾਰੀ ਕਿਉਂ ਹੁੰਦੇ ਨੇ। ਸਾਡੇ ਦੇਸ਼ ਵਿੱਚ ਅਜਿਹਾ ਕੋਈ ਕਾਰੋਬਾਰ ਨਹੀਂ ਜੋ ਚੱਲੇ ਹੀ ਨਾ। ਜੇਕਰ ਤੁਸੀਂ ਸੱਪ ਵੇਚਣ ਲਈ ਵੀ ਦੁਕਾਨ ਲਗਾ ਲਓ ਤਾਂ ਵੀ ਚੱਲ ਹੀ ਜਾਵੇਗੀ। ਲੋਕ ਇਹ ਸੋਚ ਕੇ ਖਰੀਦ ਲੈਣਗੇ ਕਿ ਚਲੋ ਗੁਆਂਢੀਆਂ ਦੇ ਘਰ ਛੱਡਾਂਗੇ। ਜੋ ਦੂਜਿਆਂ ਦੇ ਚਿਹਰਿਆਂ ਤੇ ਮੁਸਕਾਨ ਦੇਖਣਾ ਚਾਹੁੰਦੇ ਹੈ, ਰੱਬ ਉਹਨਾਂ ਦੀ ਮੁਸਕਰਾਹਟ ਕਦੇ ਵੀ ਨਹੀਂ ਖੋਹੰਦਾ। ਮੀਲਾਂ ਦਾ ਲੰਬਾ ਸਫ਼ਰ ਇੱਕ ਪਲ ਵਿੱਚ ਬਰਬਾਦ ਹੋ ਗਿਆ, ਜਦੋਂ ਸਾਡੇ ਆਪਣਿਆਂ ਨੇ ਕਿਹਾ ਕਿ ਦੱਸੋ ਕਿਵੇਂ ਆਉਣਾ ਹੋਇਆ। ਬੁਰਾ ਸਿਰਫ ਇੰਨਾ ਹੀ ਕਰੋ ਕਿ ਜਦੋਂ ਖੁਦ ਉੱਪਰ ਬਣ ਆਵੇ ਤਾਂ ਤੁਸੀਂ ਸਹਿ ਸਕੋ। ਸਮਾਂ ਜੇਕਰ ਇੱਕੋ ਜਿਹਾ ਰਹਿੰਦਾ ਤਾਂ ਫਿਰ ਆਪਣਿਆਂ ਦੀ ਪਛਾਣ ਕਿਵੇਂ ਹੁੰਦੀ? ਦੁਨੀਆ ਦੇ ਸਾਰੇ ਐਸ਼ੋ-ਆਰਾਮ ਪੈਸੇ ਨਾਲ ਖਰੀਦ ਲਵੋ, ਬਸ ਸਾਨੂੰ ਇੰਨਾ ਕੁ ਹੀ ਦੱਸ ਦਿਓ ਕਿ ਸਕੂਨ ਕਿਸ ਭਾਅ ਖਰੀਦਿਆ।
ਜ਼ਿੰਦਗੀ ਦੇ ਰਾਹਾਂ ਉੱਪਰ ਥੋੜ੍ਹਾ ਸੰਭਲ ਕੇ ਚੱਲੋ। ਕੰਡੇ ਬਹੁਤ ਚੁਭਦੇ ਨੇ, ਕੁਝ ਪੈਰਾਂ ਵਿੱਚ ਅਤੇ ਕੁਝ ਸੀਨੇ ਵਿੱਚ। ਲੋਕ ਕਹਿੰਦੇ ਨੇ ਕਿ ਅਸੀਂ ਮੁਸਕਰਾਉਂਦੇ ਬਹੁਤ ਹਾਂ ਤੇ ਅਸੀਂ ਥੱਕ ਗਏ ਹਾਂ ਦਰਦਾਂ ਨੂੰ ਲੁਕਾਉਂਦੇ ਲੁਕਾਉਂਦੇ। ਹੁਣ ਨਹੀਂ ਮੈਂ ਕਰਾਂਗੀ ਆਪਣੇ ਦਰਦਾਂ ਨੂੰ ਬਿਆਨ ਕਿਸੇ ਅੱਗੇ। ਜਦੋਂ ਦਰਦ ਨੂੰ ਮੈਂ ਹੀ ਝੱਲਣਾ ਹੈ ਤਾਂ ਡਰਾਮਾ ਕਿਉਂ ਕਰਨਾ। ਬੰਸਰੀ ਤੋਂ ਸਿੱਖੋ ਜ਼ਿੰਦਗੀ ਜਿਉਣ ਦਾ ਤਰੀਕਾ। ਸੀਨੇ ਵਿੱਚ ਕਿੰਨੇ ਛੇਕ ਨੇ, ਫਿਰ ਵੀ ਉਹ ਗੁਣਗੁਣਾਉਂਦੀ ਹੈ। ਜ਼ਰੂਰੀ ਨਹੀਂ ਕਿ ਮਿਠਾਈ ਖਵਾ ਕੇ ਹੀ ਦੂਜਿਆਂ ਦਾ ਮੂੰਹ ਮਿੱਠਾ ਕਰੀਏ। ਤੁਸੀਂ ਮਿੱਠਾ ਬੋਲ ਕੇ ਵੀ ਲੋਕਾਂ ਨੂੰ ਖੁਸ਼ੀ ਦੇ ਸਕਦੇ ਹੋ। ਇਹ ਜ਼ਿੰਦਗੀ ਇੱਕ ਅਜੀਬ ਜਿਹੀ ਦੌੜ ਹੈ। ਜਿੱਤ ਜਾਈਏ ਤਾਂ ਕਈ ਆਪਣੇ ਪਿੱਛੇ ਛੁੱਟ ਜਾਂਦੇ ਨੇ ਅਤੇ ਜੇਕਰ ਹਾਰ ਜਾਈਏ ਤਾਂ ਆਪਣੇ ਹੀ ਪਿੱਛੇ ਛੱਡ ਜਾਂਦੇ ਨੇ। ਜ਼ਿੰਦਗੀ ਬਹੁਤ ਸੋਹਣੀ ਬਣ ਜਾਂਦੀ ਹੈ ਜੇਕਰ ਸਾਥ ਨਿਭਾਉਣ ਵਾਲਾ ਧੋਖੇਬਾਜ਼ ਨਾ ਹੋਵੇ। ਮੁਸ਼ਕਿਲਾਂ ਨੂੰ ਕਹਿ ਦਿਓ ਕਿ ਉਲਝਣ ਨਾ ਸਾਡੇ ਨਾਲ, ਸਾਨੂੰ ਹਰ ਹਾਲਾਤ ਵਿੱਚ ਜਿਊਣ ਦਾ ਹੁਨਰ ਆਉਂਦਾ ਹੈ। ਜਦੋਂ ਛੋਟੇ ਸੀ ਤਾਂ ਵੱਡੀਆਂ ਵੱਡੀਆਂ ਗੱਲਾਂ ਵਿੱਚ ਵਹਿ ਗਏ। ਹੁਣ ਜਦੋਂ ਅਸੀਂ ਵੱਡੇ ਹੋ ਗਏ ਤਾਂ ਛੋਟੀਆਂ ਛੋਟੀਆਂ ਗੱਲਾਂ ਵਿੱਚ ਹੀ ਬਿਖਰ ਗਏ। ਚਿਹਰੇ ਦੀ ਚਮਕ ਅਤੇ ਘਰਾਂ ਦੀਆਂ ਉਚਾਈਆਂ ਤੇ ਨਾ ਜਾਇਓ। ਜੇਕਰ ਘਰ ਦੇ ਬਜ਼ੁਰਗ ਮੁਸਕਰਾਉਂਦੇ ਹੋਏ ਮਿਲਣ ਤਾਂ ਸਮਝ ਲੈਣਾ ਕਿ ਇਹ ਅਮੀਰਾਂ ਦਾ ਘਰ ਹੈ। ਉਹ ਸਮਾਂ ਹੀ ਵੱਖਰਾ ਸੀ ਜਦੋਂ ਲੋਕ ਰੋਂਦੇ ਸੀ ਗੈਰਾਂ ਦੇ ਲਈ। ਅੱਜ ਤਾਂ ਆਪਣਿਆਂ ਨੂੰ ਰਵਾ ਕੇ ਮੁਸਕਰਾਉਂਦੇ ਨੇ ਲੋਕ। ਸਫਲ ਹੋਣ ਲਈ ਆਪਣੀ ਮਿਹਨਤ ਤੇ ਵਿਸ਼ਵਾਸ ਕਰਨਾ ਹੁੰਦਾ ਹੈ। ਕਿਸਮਤ ਤਾਂ ਜੂਏ ਵਿੱਚ ਅਜ਼ਮਾਈ ਜਾਂਦੀ ਹੈ। ਰਿਸ਼ਤਿਆਂ ਨੂੰ ਕਾਇਮ ਰੱਖਣ ਲਈ ਸਮਾਂ ਕੱਢੋ, ਨਹੀਂ ਤਾਂ ਤੁਹਾਡੇ ਕੋਲ ਜਦੋਂ ਸਮਾਂ ਹੋਵੇਗਾ ਉਦੋਂ ਤੱਕ ਫਿਰ ਸ਼ਾਇਦ ਰਿਸ਼ਤੇ ਹੀ ਨਾ ਬਚਣ। ਅੱਜ ਦੀ ਤਰੀਕ ਵਿੱਚ ਹਰ ਆਦਮੀ ਹਰ ਚੀਜ਼ ਦੀ ਕੀਮਤ ਲਗਭਗ ਜਾਣਦਾ ਹੀ ਹੈ, ਪਰ ਇਨਸਾਨੀਅਤ ਦੀ ਕੀਮਤ ਪਛਾਣਨ ਵਿੱਚ ਮਾਤ ਖਾ ਜਾਂਦਾ ਹੈ। ਆਪਣੇ ਜ਼ਖਮ ਸਾਰੀ ਦੁਨੀਆ ਨੂੰ ਨਾ ਦਿਖਾਓ। ਚੰਦ ਲੋਕ ਹੀ ਹੁੰਦੇ ਨੇ ਮਲ੍ਹਮ ਲਗਾਉਣ ਵਾਲੇ, ਬਾਕੀ ਤਾਂ ਹੱਥਾਂ ਵਿੱਚ ਲੂਣ ਲੈ ਕੇ ਘੁੰਮ ਰਹੇ ਨੇ। ਸਫਲ ਉਹੀ ਹੈ ਜੋ ਆਪਣੇ ਦੁਸ਼ਮਣਾਂ ਤੇ ਨਹੀਂ ਬਲਕਿ ਆਪਣੀਆਂ ਇੱਛਾਵਾਂ ਤੇ ਜਿੱਤ ਪਾ ਲੈਂਦਾ ਹੈ।
ਘੜੀ ਮੁਰੰਮਤ ਕਰਨ ਵਾਲੇ ਮਿਲ ਹੀ ਜਾਂਦੇ ਨੇ, ਪਰ ਆਪਣਾ ਸਮਾਂ ਇਨਸਾਨ ਨੂੰ ਆਪ ਹੀ ਸੁਧਾਰਨਾ ਪੈਂਦਾ ਹੈ। ਲਗਨ ਇੱਕ ਛੋਟਾ ਜਿਹਾ ਸ਼ਬਦ ਹੈ, ਪਰ ਜਿਸ ਨੂੰ ਲੱਗ ਜਾਂਦੀ ਹੈ, ਉਸ ਦਾ ਜੀਵਨ ਬਦਲ ਦਿੰਦੀ ਹੈ। ਜਿਸ ਕੰਮ ਨੂੰ ਕਰਨ ਤੋਂ ਤੁਹਾਨੂੰ ਡਰ ਲੱਗਦਾ ਹੈ, ਉਸ ਕੰਮ ਨੂੰ ਕਰ ਦਿਖਾਉਣਾ ਹੀ ਸਾਹਸ ਕਹਾਉਂਦਾ ਹੈ। ਜੇਕਰ ਕੋਈ ਤੁਹਾਡਾ ਦਿਲ ਦੁਖਾਵੇ ਤਾਂ ਬੁਰਾ ਨਾ ਮੰਨਿਓ, ਕਿਉਂਕਿ ਕੁਦਰਤ ਦਾ ਨਿਯਮ ਹੈ ਕਿ ਜਿਹੜੇ ਰੁੱਖ ਤੇ ਸਭ ਤੋਂ ਵੱਧ ਫਲ ਹੁੰਦੇ ਨੇ, ਉਸ ਨੂੰ ਸਭ ਤੋਂ ਵੱਧ ਪੱਥਰ ਮਾਰੇ ਜਾਂਦੇ ਨੇ। ਸੋ ਦੋਸਤੋ, ਇਹੋ ਜਿਹੇ ਵੀਡੀਓਜ਼ ਦੇ ਲਈ ਜੁੜੇ ਰਹੋ ਮਨ ਦੇ ਲਫ਼ਜ਼ ਚੈਨਲ ਦੇ ਨਾਲ। ਆਪਣਾ ਖਿਆਲ ਰੱਖਣਾ ਤੇ ਹਮੇਸ਼ਾ ਮੁਸਕਰਾਉਂਦੇ ਰਹਿਣਾ। ਧੰਨਵਾਦ।